ਦਰਸਲ ਜ਼ਿੰਦਗੀ ਅਤੇ ਮੌਤ ਦੀ ਲੜਾਈ ہار ਗਿਆ 8 ਸਾਲਾ ਅਵਿਜੋਤ ਅਜਨਾਲਾ ਦੇ ਪਿੰਡ ਤਲਵੰਡੀ ਰਾਏ ਦਾदू ਦਾ ਰਹਿਣ ਵਾਲਾ 8 ਸਾਲਾ ਮਾਸੂਮ ਅਵਿਜੋਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਕਿਡਨੀ ਦੀ ਬਿਮਾਰੀ ਦੇ ਨਾਲ ਪੀੜਤ ਇਹ ਬੱਚਾ ਪਿਛਲੇ ਕਈ ਮਹੀਨਿਆਂ ਤੋਂ ਹਸਪਤਾਲਾਂ ਦੇ ਚੱਕਰ ਕੱਟਦਾ ਰਿਹਾ ਪਰ ਹੜ ਦੌਰਾਨ ਪਿੰਡ ਦੇ ਵਿੱਚ ਪਾਣੀ ਦਾ ਆ ਜਾਣ ਕਰਕੇ ਉਹ ਇਲਾਜ ਕਰਵਾਉਣ ਤੋਂ ਵਾਂਝਾ ਰਹਿ ਗਿਆ ਅਤੇ ਪਾਣੀ ਦੇ ਵਿੱਚ ਕਿਰਿਆ ਪਰਿਵਾਰ ਬੇਵਸ ਨਿਗਾਹਾਂ ਦੇ ਨਾਲ ਆਪਣੇ ਬੱਚੇ ਨੂੰ ਦੇਖਦਾ ਰਿਹਾ ਜਦੋਂ ਇਹ ਖਬਰ ਸਰਕਾਰ ਤੱਕ ਪਹੁੰਚੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਅਬਜੋਦ ਦੇ ਇਲਾਜ ਦੀ ਜ਼ਿੰਮੇਵਾਰੀ ਚੱਕੀ ਅਤੇ ਪੰਜਾਬ ਸਰਕਾਰ ਖਾਲਸਾ ਹੈਡ ਸੋਨੂ ਸੂਤ ਦੇ ਵੱਲੋਂ ਰੈਸਕਿਊ ਟੀਮਾਂ ਨੇ ਉਸ ਨੂੰ ਘਰ ਤੋਂ ਬਾਹਰ ਕੱਢ ਕੇ ਚੰਡੀਗੜ੍ਹ ਪੀਜੀਆਈ ਪਹੁੰਚਾਇਆ ਡਾਕਟਰਾਂ ਦੀ ਟੀਮ ਨੇ ਉਸ ਨੂੰ ਬਚਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਪਰ ਅਬਜੋਦ ਦੀ ਨਾਜ਼ੁਕ ਹਾਲਤ ਨੇ ਆਖਿਰਕਾਰ ਉਸ ਨੂੰ ਜੀਵਨ ਦੀ ਲੜਾਈ ਹਾਰਨ ਤੇ ਲਈ ਮਜਬੂਰ ਕਰ ਦਿੱਤਾ ਪਰਿਵਾਰ ਦੇ ਵਿੱਚ ਮਾਤਮ ਪਸਰ ਗਿਆ ਮਾਂ ਅਤੇ ਦਾਦੀ ਦਾ ਰੋ ਰੋ ਕੇ ਬੁਰਾ ਹਾਲ ਦਾਦੀ ਜੋ ਉਸ ਨੂੰ ਹਰ ਹਸਪਤਾਲ ਲੈ ਕੇ ਗਈ ਅੱਜ ਵੀ ਰੋਂਦਿਆਂ ਕਹਿ ਰਹੀ ਸੀ ਕਿ ਮੇਰਾ ਅਵਜੋਤ ਹਰ ਵਾਰ ਘਰ ਜਾਣ ਦੀ ਜਿੱਦ ਕਰਦਾ ਸੀ ਪਰ ਹੁਣ ਉਹ ਸਦਾ ਲਈ ਘਰ ਆ ਗਿਆ ਪਰ ਚੁੱਪ ਹੈ ਸਮਾਜ ਸੇਵੀ ਅਤੇ ਫਿਲਮੀ ਅਦਾਕਾਰ ਸੋਨੂ ਸੂਦ ਨੇ ਵੀ ਇਸ ਪਰਿਵਾਰ ਪ੍ਰਤੀ ਦੁੱਖ ਪ੍ਰਗਟ ਕੀਤਾ ਅਤੇ ਬੱਚੇ ਨੂੰ ਆਪਣੀ ਸ਼ਰਧਾਂਜਲੀ ਦਿੱਤੀ ਹੈ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਅਵਜੋਤ ਸਾਰੇ ਕਰਾਂ ਦੇ ਵਿੱਚ ਖੁਸ਼ੀਆਂ ਵੰਡਣ ਵਾਲਾ ਬੱਚਾ ਸੀ ਉਸ ਦੀ ਮਾਸੂਮ ਮੁਸਕਰਾਹਟ ਨੇ ਹਰ ਕਿਸੇ ਦੇ ਦਿਲ ਨੂੰ ਛੂਇਆ ਅਜੀ ਅਵਜੋਤ ਸਿੰਘ ਬੱਚਾ ਜਿਹੜਾ 4 ਸਾਲਤੀ ਹੋ ਗਈ ਇੱਥੇ ਆਪਾਂ ਕਰਾਉਂਦਿਆਂ ਨੂੰ ਇਲਾਜ ਤੇ ਕੰਮ ਕਰਨਿਆ ਰਾਜਗੀਰੀ ਦਾ ਜੋ ਕਮਾਉਣਿਆ ਉਹ ਲਾਈ ਜਾਂਦੇ ਹਾਂ ਤੇ ਦੇ 9-10 ਲੱਖ ਰੁਪਈਆ ਲੱਗ ਗਿਆ ਆਪਣਾ ਤੇ ਚਲੋ ਵਿਚਾਰੇ ਦੀ ਜਿੰਨਾ ਚ ਲਿਖੀ ਉਹਨਾਂ ਚਿਰ ਭੋਗ ਗਿਆ ਤੇ ਇਲਾਜ ਤੇ ਬੜਾ ਕਰਾਇਆ ਆਉਂਦਾ ਇੱਥੋਂ ਆਪਾਂ ਨੂੰ ਖਾਲਸਾ ਹੇਟ ਵਾਲਿਆ ਖੜਿਆ ਸਰਕਾਰੀ ਹਸਪੀਟਲ ਇੱਥੇ ਡਾਕਟਰਾਂ ਮੀਟਿੰਗ ਹੋਈ ਮੀਟਿੰਗ ਕਰਕੇ ਇਹਨਾਂ ਅੰਮਰਸਰ ਬੀਬੀ ਨਾਨਕੀ ਲੈ ਕੇ ਉਥੇ 10 ਦਿਨ ਰੱਖਿਆ 6 ਤਰੀਕ ਤੇ ਦਾਖਲ ਕਰਵਾਇਆ ਇਥੇ ਅੰਮਰਸਰ ਬੀਬੀ ਨਾਨਕੀ ਤੇ 10 ਦਿਨ ਇਥੇ ਰੱਖਿਆ ਤੇ ਸੋ ਮੰਗਲਵਾਰ ਸਾਨੂੰ ਗਾਂ ਲੈ ਗਏ ਨੇ ਪੀਜੀਆਜੀ ਹਾਂਜੀ ਪੀਜੀਆਜੀ ਲੈ ਗਏ ਨੇ ਸਾਨੂੰ 9:30 ਪੌਣੇ 10 ਹੋਣਾ ਜਾ ਕੇ ਬੱਚਾ ਦਾਖਲ ਕਰ ਲਿਆ ਦੱਲ ਕਰਕੇ ਉਥੇ ਇਲਾਜ ਕਰਦੇ ਰਹੇ ਨੇ ਤੇ ਸੋਮਵਾਰ 22 ਤਰੀਕ ਪੌਣੇ 6 ਵਜੇ ਬੱਚਾ ਹਾਂਜੀ ਹਾਂਜੀ ਗੱਲਾਂ ਕਰਦਾ ਰਿਹਾ ਆਪਣੇ ਨਾਲ ਦਾਦੀ ਛੁੱਟੀ ਕਦੋਂ ਮਿਲ ਜਣੀ ਹੈ ਆਪਕੇ ਪੁੱਤ ਮਿਲ ਜਣੀ ਛੁੱਟੀ ਇਹਦੀ ਮੰਮੀ ਨੂੰ ਪੁੱਛਿਆ ਉਹਨੇ ਆਪਕੇ ਪੁੱਤ ਮਿਲ ਜਣੀ ਬਾਅਦ ਚ ਜਦੋਂ ਮੈਨੂੰ ਪੁੱਛਿਆ ਫਿਰ ਆ ਬਾਅਦ ਚ ਹਾਂਜੀ ਹਾਂਜੀ ਘਰ ਦੇ ਬੜਾ ਆਂਦਾ ਅਸੀਂ ਘਰ ਆਂਦਾ ਹੀ ਘਰ ਹੀ ਜਾਣਾ ਮੈਂ ਘਰ ਕਿਦੋਂ ਜਾਣਾ ਹੈ ਜਦੋਂ ਸਾਲ ਖੰਡੇ ਰਹਿੰਦਾ ਹੀ ਜਾਂ ਤੁਹਾਡੇ ਕੋਲ ਆਇਦਾ ਹੀ ਜਾਂ ਤੁਹਾਡੀ ਹਾਂਜੀ ਹਾਂਜੀ ਫਿਰ ਮੈਂ ਤੇ ਇਹਦੀ ਮੰਮੀ ਹਾਂ ਉੱਥੇ ਤੇ ਦਾਦੀ ਨੂੰ ਤੇ ਵਾਪਸੀ ਕੱਲ ਤਾਂ ਇਹ ਠੀਕ ਨਹੀਂ ਮਾਰ ਪੈ ਗਈ ਤੇ ਆਪਾਂ ਦਾ ਤੁਸੀਂ ਵਾਪਸੀ ਚਲ ਜਓ ਆਪਾਂ ਗਾਂ ਚਲੇ ਜਾਂਦੇ ਆਂ ਲੱਗਦਾ ਸਾਰੇ ਨੇ ਬਹੁਤ ਸਾਥ ਦਿੱਤਾ ਬਹੁਤ ਕਿਸਮਤ ਆ ਬਾਂ ਹਾਂਜੀ ਹਾਂਜੀ ਭਾਜੀ ਬਹੁਤ ਸਾਥ ਦਿੱਤਾ ਸੋਨੂ ਸੂਰ ਨੇ ਵੀ ਖਾਸਾ ਏਟ ਵੀ ਪ੍ਰਧਾਨ ਸੇ ਸੇਦ ਮੰਤਰੀ ਨੇ ਵੀ ਬੜਾ ਸਾਰਿਆਂ ਸਾਥ ਦਿੱਤਾ ਭੈਣਾ ਭਰਾਵਾਂ ਵੀ ਦਿੱਤਾ ਇਹ ਨਹੀਂ ਵੀ ਨਹੀਂ ਸਾਰੇ ਸੰਸਾਰ ਨੇ ਬੜਾ ਪਿਆਰ ਕੀਤਾ ਬੱਚੇ ਨੂੰ ਸਾਥ ਬਹੁਤ ਜ਼ਿਆਦਾ ਹੀ ਦਿੱਤਾ ਇਹ ਨਹੀਂ ਵੀ ਨਹੀਂ ਡਾਕਟਰਾਂ ਵੀ ਭੈਣਾ ਭਰਾਵਾਂ ਵੀ ਨਾ ਜੀ ਨਾ ਰਮਾਦਾਨ ਪੜਦਾ ਹੀ ਸੁਭਾਅ ਕਿਸਵਾ ਦਾ ਜਿਸ ਤਰ੍ਹਾਂ ਬੱਚੇ ਅਕਸਰ ਸ਼ਰਾਰਤੀ ਹੁੰਦੇ ਹਾਂ ਹਾਂਜੀ ਹਾਂਜੀ ਭਾਈ ਸ਼ਰਾਰਤੀ ਬੜਾ ਹੀ ਤੀਸਰੀ ਕਲਾਸ 'ਚ ਪੜਦਾ ਸੀ ਪਰ ਉਹ 3 ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ ਨਮਕਾਲੀ ਚੀਜ਼ ਖਾ ਲੈਂਦਾ ਸੀ ਉਹਦੇ ਨਾਲ ਖਾਣਨਾ ਫਿਰ ਰੁਕ ਜਾਂਦਾ ਸੀ ਉਹਦਾ ਆਪਾਂ ਫਸਾ ਨਹੀਂ ਖਾਈ ਹਾਂਜੀ ਹਾਂਜੀ ਤੇ ਸ਼ੈਤਾਨ ਹਾਂਜੀ ਸ਼ੈਤਾਨ ਬਹੁਤ ਜ਼ਿਆਦਾ ਹੀ ਬੜਾ ਵੱਡਾ ਹੰਨ ਘਾਟਾ ਪੈ ਗਿਆ ਸਾਰੀ ਮਾਰਾ ਆਪਾ ਉੱਠ ਨਹੀਂ ਸਕਦੀ ਗੱਲਾਂ ਮਾਤਾ ਤੇ ਇਹੀ ਕਰਦਾ ਸੀ ਇਹ ਬੀਬੀ ਘਰੇ ਚੱਲੀ ਗਏ ਭਾ ਕਰ ਜਲਦੀ ਮੈਂ ਠੀਕ ਹੋ ਗਿਆ ਮੈਨੂੰ ਘਰ ਲੈ ਜਾਓ ਘਰ ਨੂੰ ਹੀ ਬਸ ਦੋਜ ਦਾ ਮਰ ਗਿਆ ਵਿਚਾਰ ਘਰ ਤੇ ਵਿਚਾਰੇ ਨੂੰ ਹੁਕਮ ਹੀ ਨਹੀਂ ਹੋਇਆ ਘਰ ਆਉਂਦਾ ਸੁਭਾਅ ਕਿਸ ਤਰ੍ਹਾਂ ਦਾ ਇਸ਼ਾਰਾ ਤੀ ਮੇਜਾ ਹਾਂ ਜੀ ਸਵੇਰ ਤੇ ਚੰਗਾ ਹੀ ਬੋਲ ਪਰ ਬਹੁਤ ਜ਼ਿਆਦਾ ਬੱਚਾ ਖੇਜੀ ਰਹੀ ਹੈ ਵੀ ਮੈਨੂੰ ਘਰ ਹੀ ਖੜੋ ਮੈਨੂੰ ਘਰ ਹੀ ਲੈ ਜਾਓ ਜਦੋਂ ਘਰ ਦਾ ਨਾਂ ਲਿਆ ਫਿਰ ਨਹੀਂ ਆ ਰਿਹਾ ਨਹੀਂ ਫੜ ਫੜ ਰੱਖਨੇ ਬਹੁਤ ਜ਼ਿਆਦਾ ਦੌੜਦਾ ਨਹੀਂ ਹੈ ਦੌੜ ਜਾਂਦਾ ਹੈ ਇੱਧਰ ਨੂੰ ਮਾਰਦਾ ਹੈ ਅੱਗੋਂ ਵੀ ਨਾਲੇ ਵੀ ਮੈਨੂੰ ਨਾ ਫੜੋ ਮੈਂ ਘਰ ਨੂੰ ਹੀ ਜਾਣਾ ਇਹ ਵੀ ਦੇਖੋ ਮারে ਜਿਆਦਾ ਮੁਸ਼ਕਿਲ ਆਈ ਸੀ ਜੀ ਆ ਤੀਜਾ ਸਾਲ ਜਾਂਦਿਆ ਠੀਕ ਹੈ ਹਾਂਜੀ ਕੋਈ ਕਰੋ ਲੈ ਕੇ ਆਏ ਸੀ ਅਸੀਂ ਦੇਖਿਆ ਇਹ ਤੁਹਾਡੇ ਕਲੇ ਲੱਗਾ ਸੀ ਜਦੋਂ ਇਥੋਂ ਹਸਪਤਾਲ ਜਿਨਾਰੇ ਲੈ ਕੇ ਆਏ ਡਾਕਟਰਾਂ ਕੋਲੋਂ ਵੀ ਹੁੰਦਾ ਹੀ ਕਰ ਹਾਂਜੀ ਹਾਂਜੀ ਉੱਥੇ ਬੀਬੀ ਨਾਨ ਕੀਤੇ ਰਹੀਆਂ ਮੈਂ ਉਹਦੇ ਲੱਗ ਗਈ ਰਹੀਆਂ ਕਹਿੰਦੇ ਰਿਹਾ ਵੀ ਤੇਰੀ ਮੰਮੀ ਨੇ ਬੁਲਾਈਏ ਤੇ ਰੋਂ ਲੱਗ ਪੈਂਦਾ ਨਹੀਂ ਬੀਬੀ ਤੁਸੀਂ ਰੋ ਰਗਾ ਪੀਜੀ ਲੈ ਗਏ ਫਿਰ ਮੰਮੀ ਡੈਡੀ ਗਏ ਫਿਰ ਮੈਂ ਵੀ ਬਿਮਾਰ ਹੋ ਗਈ ਮੈਂ ਫਿਰ ਘਰੇ ਆ ਗਈ ਮੈਂ ਤਾਂ ਪੁੱਤ ਮੈਂ ਤੇਰਾ ਇਲਾਜ ਕਰਾਉਂਦੀ ਕਰਾਉਂਦੀ ਮੈਨੂੰ ਇੱਥੇ ਕੁਝ ਹੋ ਜਾਣਾ ਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਕਾਫੀ ਪਿਆਰ ਸਤਿਕਾਰ ਬਹੁਤ ਹੀ ਅੰਡਾ ਘਾਟਾ ਪਿਆ ਰੋੜਾ ਨਹੀਂ ਪਿਆ ਇੱਕ ਪਸੀ ਹੜਨ ਦਾ ਪਣੀ ਤੁਸੀਂ ਪਾਸੇ ਕਿੱਦਾਂ ਲੈ ਕੇ ਗਏ ਫਿਰ ਬਹੁਤ ਜ਼ਿਆਦਾ ਹੀ ਮੁਸ਼ਕਲ ਸੀ ਫਿਰ ਵਿਚਾਰੇ 베ੜੀ ਤੇ ਆਏ ਉਹਨਾਂ ਨੇ ਬੱਚਾ ਵੇਖਿਆ ਫਿਰ ਉਹਨਾਂ ਨੇ ਖੜਿਆ ਅਸੀਂ ਕਿੱਦਾਂ ਜਾ ਸਕਨੇ ਹਾਂ ਕਿਸੇ ਬੰਦੇ ਤੇ ਜਾ ਨਹੀਂ ਸਕਦੇ ਹਾਂਜੀ ਬੱਚੇ ਦਾ ਨਾਮ ਅਭਿਜੋਤ ਆ ਤਾਂ ਬੱਚੇ ਨੂੰ ਅੱਜ 2 ਤੋਂ 3 ਸਾਲ ਮਤਲਬ ਕੰਪਲੀਟ ਹੋ ਗਿਆ ਚੌਥਾ ਰਹਣੀਗਾ ਤਾਂ ਪਹਿਲਾਂ ਤੋਂ ਬਹੁਤ ਮੁਸ਼ਕਲ ਆ ਰਹੀ ਸੀ ਪਹਿਲਾਂ ਇਹਨਾਂ ਨੇ ਅ즈ਨਾਲੇ ਮਤਲਬ ਸੀਜ਼ਨ ਵਿੱਚ ਵੀ ਇਲਾਜ ਕਰਵਾਇਆ ਟੈਸਟ ਵਗੈਰਾ ਕਰਵਾਏ ਤਾਂ ਅੱਜ ਤੋਂ ਮਤਲਬ 4 ਸਾਲ ਪਹਿਲਾਂ ਦੀ ਪਹਿਲਾਂ ਗੱਲ ਆ ਕਿਉਂਕਿ ਚੌਥਾ ਰਹਣੀਗਾ ਤਾਂ ਬਹੁਤ ਮੁਸ਼ਕਲ ਆ ਰਹੀ ਸੀ ਬੱਚੇ ਨੂੰ ਪਹਿਲਾਂ ਇਹਨਾਂ ਨੂੰ ਲੱਗਿਆ ਕਿ ਅਸੀਂ ਅ즈ਨਾਲੇ ਤੋਂ ਟ੍ਰੀਟਮੈਂਟ ਕਰਾਣੇ ਆਂ ਤਾਂ ਸਾਡੇ ਬੱਚੇ ਦਾ ਫਰਕ ਹੋ ਜਾਵੇ ਕੁਝ ਇੰਪਰੂਵਮੈਂਟ ਬੱਚੇ ਦੇ ਸਰੀਰ ਤੇ ਆ ਜਾਵੇ ਪਰ ਕੁਝ ਨਹੀਂ ਹੋਇਆ ਫਿਰ ਇਹਨਾਂ ਨੇ ਚੰਡੀਗੜ੍ਹ ਲਿਜਾਇਆ ਗਿਆ ਤਾਂ ਕਿ ਬੱਚਾ ਠੀਕ ਹੋ ਜਾਂਦਾ ਜਦੋਂ ਟ੍ਰੀਟਮੈਂਟ ਕਰਵਾ ਕੇ ਘਰੇ ਵਾਪਸ ਕਰਦੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਆਉਂਦੀ ਸੀ ਸਿਰਫ ਮਹੀਨਾ ਇੱਕ ਮੰਥ ਜਾਂ ਦੋ ਮੰਥ ਹੀ ਹੁੰਦੀ ਸੀ ਬਾਅਦ ਵਿੱਚ ਫਿਰ ਉਹ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ ਤਾਂ ਇਹਨਾਂ ਨੇ ਬਹੁਤ ਔਖਾ ਟਾਈਮ ਦੇਖਿਆ ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਸੀ ਪ੍ਰੇਜ ਕਹਿ ਸਕਦੇ ਆ ਪ੍ਰੇਜ ਵੀ ਦੱਸਿਆ ਸੀ ਇਹ ਬੱਚੇ ਨੂੰ ਨਹੀਂ ਖਾਣਾ ਇਹ ਨਹੀਂ ਬੱਚੇ ਨੇ ਤਾਂ ਨਾਲ ਦੁੱਖ ਸਹਿਆ ਬਟ ਮਾਂ ਪਿਓ ਨੇ ਜ਼ਿਆਦਾ ਸਹਿਆ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹ ਨਹੀਂ ਖਾਣਾ ਘਰੇ ਕੋਈ ਚੀਜ਼ ਉਹ ਨਹੀਂ ਸੀ ਬਣਦੀ ਤੇ ਮੈਂ ਨਮਕਲੀ ਚੀਜ਼ ਉਹ ਨਾ ਮਾਪਿ ਉਹ ਖਾਂਦਾ ਸੀ ਨਾ ਬੱਚਾ ਖਾਂਦਾ ਸੀ ਕਿਉਂਕਿ ਬੱਚਾ ਫਿਰ ਜिद ਕਰਦਾ ਸੀ ਮੈਂ ਵੀ ਉਹੀ ਖਾਣੀ ਆ ਤਾਂ ਬੱਚੇ ਨੇ ਵੀ ਬਹੁਤ ਦੁੱਖ ਦੇਖਿਆ ਤਾਂ ਪਰਿਵਾਰ ਨੇ ਵੀ ਬਹੁਤ ਦੇਖਿਆ ਕਿਉਂਕਿ ਜੋ ਘਰੇ ਬੰਦਾ ਸੀ ਉਹ ਹੀ ਸਭ ਨੂੰ ਖਾਣਾ ਪੈਂਦਾ ਸੀ ਜਦੋਂ ਉਹਾੜ ਆ ਗਏ ਫਿਰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਤੇ ਜਿਹੜਾ ਭੇਜਿਆ ਗਿਆ ਤੁਸੀਂ ਨਾਲ ਸੀ ਜਦੋਂ ਲੈ ਕੇ ਗਏ ਹਾਂਜੀ ਜੋ ਹਸਪੀਟਲ ਦੇ ਡਾਕਟਰਾਂ ਦੀ ਟੀਮ ਅਗਲੇ ਜਿਸ ਜਿਸ ਤੇਨ ਲਿਜਾਇਆ ਗਿਆ ਮੈਂ ਵੀ ਨਾਲ ਹੀ ਸੀ ਪਹਿਲਾਂ ਤਾਂ ਖਾਲਸਾ ਏਡ ਵਾਲੇ ਸਾਡੇ ਘਰੇ ਆਏ ਤਾਂ ਉਹਨਾਂ ਨੇ ਦੇਖਿਆ ਬੱਚੇ ਦੀ ਕੰਡੀਸ਼ਨ ਬਹੁਤ ਮਤਲਬ ਬੁਰੇ ਤਰ੍ਹਾਂ ਦੇ ਹਾਲਾਤ ਆ ਤਾਂ ਉਹਨਾਂ ਨੇ ਬਹੁਤ ਜਿਆਦਾ ਹੈਲਪ ਕੀਤੀ ਐ ਤੂੰ ਤੱਕ ਵੀ ਕਿ ਅੱਜ ਵੀ ਹੈਲਪ ਕਰ ਰਿਹਾ ਐ ਜਿਸ ਦਿਨ ਬੱਚੇ ਦੀ ਡੈਥ ਹੋਈ ਉਸ ਦਿਨ ਵੀ ਆਏ ਸੀ ਕਰੇ ਤਾਂ ਉਹਨਾਂ ਨੇ ਇੱਥੋਂ ਸਾਨੂੰ ਲੈ ਕੇ ਲਜਾਇਆ ਗਿਆ ਅਗਨੀ ਬੋਰਡ ਤੇ ਲੈ ਕੇ ਗਿਆ ਤਾਂ ਅੱਗੇ ਡਾਕਟਰ ਦੀਆਂ ਗੱਡੀਆਂ ਲੱਗੀਆਂ ਸੀ ਉਹਨਾਂ ਨੇ ਫਿਰ ਅੱਗੇ ਸਾਨੂੰ ਖੜਿਆ ਤਾਂ ਟ੍ਰੀਟਮੈਂਟ ਵਧੀਆ ਚੱਲ ਰਿਹਾ ਸੀ ਬੱਚੇ ਨੇ ਟ੍ਰੀਟਮੈਂਟ ਬੱਚੇ ਦਾ ਵਧੀਆ ਚੱਲ ਰਿਹਾ ਸੀ ਪਹਿਲਾਂ ਜਨਾਲੇ ਖੜਿਆ ਫਿਰ ਉੱਥੋਂ ਅੰਮ੍ਰਿਤਸਰ ਲੈ ਗਏ ਅੰਮ੍ਰਿਤਸਰ ਤੋਂ ਫਿਰ ਪੀਜੀਆਈ ਸਾਨੂੰ ਫੇਰ ਭੇਜਿਆ ਗਿਆ सीएम ने भी टोनी काफी ਤੁਸੀਂ ਦੇਖਿਆ ਸਭ ਤੋਂ ਦੋ ਵੀ ਹਾਂਜੀ ਸੋਨੂ ਸੂਤ ਜੀ ਨੇ ਵੀ ਕਿਹਾ ਕਿ ਆ ਸੀ सीएम सीएम ਨੇ ਵੀ ਕਿਹਾ ਸੀ ਜੋ ਕਿ ਇਹਨਾਂ ਨੇ ਕਿਹਾ ਸੀ ਅਸੀਂ ਇਲਾਜ ਕਰਾਵਾਂਗੇ ਤਾਂ ਕਿ ਸਿਹਤ ਮੰਤਰੀ ਵੀ ਅੰਮ੍ਰਿਤਸਰ ਪਹੁੰਚੇ ਸੀ ਉਹਨਾਂ ਨੇ ਵੀ ਉੱਥੇ ਕਿਹਾ ਸੀ ਕਿ ਜਿਸ ਚੀਜ਼ ਦੀ ਲੋੜ ਆ ਅਸੀਂ ਬੱਚੇ ਦੇ ਨਾਲ ਨਾਲ ਖੜੇ ਆ ਅੱਜ ਨਹੀਂ ਮਤਲਬ ਜਿੰਨਾ ਟਾਈਮ ਟ੍ਰੀਟਮੈਂਟ ਚੱਲੂਗਾ ਅਸੀਂ ਪੂਰੀ ਬੱਚੇ ਦੀ ਹੈਲਪ ਕਰਾਂਗੇ ਬਟ ਹੁਣ ਤਾਂ ਉਮੀਦ ਬਹੁਤ ਸੀ ਉਮੀਦ ਹੀ ਹੁੰਦਾ ਟੁੱਟ ਗਈ ਸਾਰੀ ਉਹਨਾਂ ਦਾ ਲਾਰਜ ਪੂਰਾ ਪ੍ਰਮਾਣ ਨਹੀਂ ਕਰਵਾਇਆ ਸਾਰੇ ਇਨਸਾਨ ਦਿੱਤਾ ਪਰ ਉਹਦੇ ਪ੍ਰਮਾਣ ਨਹੀਂ ਹਾਂਜੀ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਜਾਂਦਾ ਜਾਂਦਾ ਇਹ ਤਾਂ ਕਿ ਆਪਣੀ ਕਿੱਥੋਂ ਤੱਕ ਖਬਰ ਪਹੁੰਚ ਗਈ ਬਟ ਹੁਣ ਹੈਲਪ ਹੋਣ ਲੱਗੀ ਸੀ ਸਾਡੀ ਇਹ ਸੀ ਕਿ ਸਾਡੇ ਘਰ ਦੇ ਵੀ ਹਾਲਾਤ ਸਹੀ ਹੋ ਜਾਣਗੇ ਬਟ ਹੁਣ ਤੱਕ ਬੱਚਾ ਹੀ ਨਹੀਂ ਇੱਥੇ ਦੁਨੀਆ ਚ ਰਿਹਾ ਬਹੁਤ ਦੁੱਖ ਹੋ ਰਿਹਾ ਮਤਲਬ ਬਹੁਤ ਜ਼ਿਆਦਾ ਪੂਰੇ ਇੱਕ ਨੂੰ ਨਹੀਂ ਪੂਰੇ ਪਰਿਵਾਰ ਨੂੰ ਮਤਲਬ ਜੋ ਸਾਡੇ ਰਿਸ਼ਤੇਦਾਰ ਆ ਉਹ ਵੀ ਖੁਦ ਪੈਰਾਂ ਥਲੇ ਜਮੀਨ ਨਿਕਲ ਗਈ ਕਿ ਇਹ ਕੀ ਹੋ ਗਿਆ ਹੁਣ ਤਾਂ ਪੂਰੀ ਉਮੀਦ ਸੀ ਸਾਰਿਆਂ ਨੂੰ ਕਿ ਹੁਣ ਬੱਚਾ ਠੀਕ ਹੋ ਕੇ ਘਰੇ ਪਹੁੰਚੂਗਾ ਜੀ ਜੀ ਬਾ ਕਿ ਤੁਹਾਡੇ ਪਰਿਵਾਰ ਤੇ ਨਾਮ ਕੜਾ ਰਹੂਗਾ ਮੈਂ ਹਾਂਜੀ ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਨਾਲ ਉਹਨਾਂ ਨੇ ਉਸ ਦਿਨ ਕਾਲ ਵੀ ਕੀਤੀ ਸੀ ਬਟ ਅਸੀਂ ਅਟੈਂਡ ਨਹੀਂ ਕਰ ਪਾਏ ਤਾਂ ਉਹ ਕਹਿ ਰਹੇ ਸੀ ਕਿ ਅਸੀਂ ਘਰੇ ਵੀ ਆਉਣਾ ਵਾ ਉਹਨੂੰ ਪਤਾ ਨਹੀਂ ਕਿਸ ਦਿਨ ਆਉਂਦੇ ਆ ਬਟ ਉਹਨਾਂ ਨੇ ਇਹ ਕਿਹਾ ਕਿ ਅਸੀਂ ਮਤਲਬ ਤੁਹਾਡੇ ਨਾਲ ਖੜੇ ਹਾਂ